ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਊਚ ਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵ ਤੇ ਉਤਰੈ ਸੁਣ ਤੇ ਉਤਰੈ, ਬਿਨਸੇ ਪਾਪ ਘਨੇਰੇ। ਪਸੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੈ। ਸੋ ਕਉ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾ ਅਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੈ ਨਾ ਭੂਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨਾ ਚੂਕੈ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਮੂਹ ਸੰਗਤ ਜੀ, ਆਓ। ਸਤਿਗੁਰੂ ਜੀ ਪਰੁੱਥੇ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜੇ, ਦਇਆ ਮਿਹਰ ਕਰਦੇ ਹੋਏ ਨਿਤਨੇਮ ਦੀ ਸੇਵਾ ਲਈ ਹੈ। ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕਰਦੇ ਹੋਏ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਧਨਾਸਰੀ ਮਹੱਲਾ ਪੰਜਵਾਂ ਧਨਾਸਰੀ ਰਾਗ ਦੇ ਅੰਦਰ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਰਾਹੀਂ ਅੱਜ ਦੇ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਕਿਰਤਾਰਥ ਕਰ ਰਹੇ ਹਨ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸੁਣੀਏ, ਸਮਝੀਏ, ਵਿਚਾਰੀਏ, ਹਿਰਦੇ ਵਿੱਚ ਵਸਾ ਕੇ ਸਤਿਗੁਰਾਂ ਤੋਂ ਜੀਵਨ ਦੇ ਜਿਉਣ ਦੀ ਜਾਂਚ ਸਿੱਖੀਏ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ ਜੀ। ਰਸਨਾ ਪਵਿੱਤਰ ਕਰਕੇ ਸੁਖ ਅਸੀਸ ਬਖਸ਼ੋ ਸਾਰੇ ਹੀ, ਸਾਰੇ ਕਿਰਪਾ ਕਰੋ, ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਧੰਨ ਸਾਹਿਬ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਹੇ ਭਾਈ, ਦੁਨੀਆ ਦੇ ਵਿੱਚ ਵੱਡੇ ਵੱਡੇ ਰਾਜੇ ਹੋਏ ਨੇ, ਵੱਡੇ ਵੱਡੇ ਜ਼ਿਮੀਂਦਾਰ ਭਾਵ ਜ਼ਮੀਨ ਦੇ ਮਾਲਕ ਹੋਏ ਨੇ, ਮਾਇਆ ਵੱਲੋਂ, ਫਿਰ ਵੀ ਉਹਨਾਂ ਦੀ ਤ੍ਰਿਸ਼ਨਾ ਕਦੇ ਨਹੀਂ ਮੁੱਕਦੀ ਹੈ। ਕਿੱਡੇ ਕਿੱਡੇ ਸੰਸਾਰ ਤੇ ਹੋ ਕੇ ਚਲੇ ਗਏ। ਪਾਤਸ਼ਾਹ ਕਹਿੰਦੇ ਰਾਜੇ ਬੜੇ ਆਏ ਨੇ, ਜ਼ਿਮੀਂਦਾਰ ਬੜੇ ਹੋਏ ਨੇ। ਰਾਜਾ ਜਾਣੈ ਸਗਲ ਰਾਜ ਹਮਰਾ, ਉਹ ਚਾਹੁੰਦਾ ਸਾਰੇ ਸੰਸਾਰ ਤੇ ਮੇਰਾ ਰਾਜ ਹੋਵੇ।
ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭੂਮੀ ਭੂਮਨ ਲਪਟਾਇਓ। ਜਿਹੜਾ ਭੂਮ ਭਾਵ ਧਰਤੀ ਦਾ ਮਾਲਕ ਹੈ, ਜ਼ਮੀਨ ਜਿਹਦੇ ਕੋਲ ਹੈ, ਉਹ ਚਾਹੁੰਦਾ ਹੈ ਸਾਰੀ ਜ਼ਮੀਨ, ਸਾਰੀ ਧਰਤੀ ਮੇਰੀ ਹੋ ਜਾਏ। ਤੇ ਰਾਜ ਵੀ ਮਿਲ ਸਕਦਾ ਹੈ, ਧਰਤੀ ਵੀ ਮਿਲ ਜਾਂਦੀ ਹੈ। ਬੜੀ ਜ਼ਮੀਨ ਦੇ ਮਾਲਕ ਹੁੰਦੇ ਨੇ, ਬੜੀ ਬੜੀ ਜ਼ਮੀਨਾਂ ਵਾਲੇ ਹੈ ਸੰਸਾਰ ਤੇ, ਪਰ ਪਾਤਸ਼ਾਹ ਕਹਿੰਦੇ ਇਹਨਾਂ ਦੀ ਤ੍ਰਿਸ਼ਨਾ ਫਿਰ ਨਹੀਂ ਮੁੱਕਦੀ ਹੈ। ਰਾਜਾ ਰਾਜ ਭਾਗ ਕਰਦਾ ਹੋਇਆ ਵੀ ਦੁਖੀ ਹੈ, ਗੁਆਂਢੀ ਦੇਸ਼ ਨੂੰ ਜਿੱਤਣਾ ਚਾਹੁੰਦਾ ਹੈ। ਜ਼ਮੀਨ ਦਾ ਮਾਲਕ ਜਿੰਨੀ ਮਰਜ਼ੀ ਜ਼ਮੀਨ ਹੋਵੇ ਫਿਰ ਵੀ ਦੁਖੀ ਹੈ, ਉਹ ਫਿਰ ਵੀ ਹੋਰ ਦੀ ਜ਼ਮੀਨ ਖਰੀਦਣਾ ਚਾਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤ੍ਰਿਸ਼ਨਾ ਨਹੀਂ ਮੁੱਕਦੀ ਹੈ ਕਦੇ, ਤ੍ਰਿਸ਼ਨਾ ਵੱਧਦੀ ਹੋ ਜਾਂਦੀ ਹੈ, ਵੱਧਦੀ ਹੋ ਜਾਂਦੀ ਹੈ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਪਾਤਸ਼ਾਹ ਕਹਿੰਦੇ ਤ੍ਰਿਸ਼ਨਾ ਭਾਈ ਕਿਉਂ ਨਹੀਂ ਬੁਝਦੀ ਹੈ? ਕਿਉਂਕਿ ਮਾਇਆ ਦੇ ਵਿੱਚ ਰੰਗੇ ਹੋਏ ਨੇ। ਉਹ ਮਾਇਆ ਦੇ ਕੌਤਕਾਂ ਦੇ ਵਿੱਚ ਮਸਤ ਰਹਿੰਦੇ ਨੇ, ਮਾਇਆ ਨਾਲ ਚਿੰਬੜੇ ਰਹਿੰਦੇ ਨੇ। ਮਾਇਆ ਤੋਂ ਬਿਨਾਂ ਹੋਰ ਉਹਨਾਂ ਨੂੰ ਕੁਝ ਸੰਸਾਰ ਦੇ ਵਿੱਚ ਇਹਨਾਂ ਅੱਖਾਂ ਦੇ ਨਾਲ ਦਿਸਦਾ ਹੀ ਨਹੀਂ ਹੈ। ਮਾਇਆ ਦਾ ਐਸਾ ਪਰਦਾ ਪਿਆ ਹੋਇਆ ਹੈ। ਤੇ ਮਾਇਆ ਕਰਕੇ ਕਿੰਨੇ ਕਿੰਨੇ ਸਤਿਗੁਰ ਪਾਤਸ਼ਾਹ ਕਹਿੰਦੇ ਇੱਥੇ ਕੁਕਰਮ ਹੋ ਰਹੇ ਨੇ, ਕਿੰਨੇ ਕੋਈ ਝੂਠ ਮਾਰ ਰਿਹਾ ਹੈ, ਕੋਈ ਠੱਗੀਆਂ ਮਾਰ ਰਿਹਾ ਹੈ, ਕੋਈ ਕਿੱਦਾਂ ਦਾ ਯਤਨ ਕਰਦਾ ਹੈ ਮਾਈ ਮਾਇਆ ਇਕੱਠੀ ਕਰਨ ਵਾਸਤੇ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਕਿਉਂਕਿ ਜਿਹੜਾ ਲੋਭੀ ਇਨਸਾਨ ਹੈ ਉਹਨੂੰ ਮਾਇਆ ਤੋਂ ਬਗੈਰ ਹੋਰ ਇਸ ਸੰਸਾਰ ਤੇ ਦਿਸਦਾ ਹੀ ਕੁਝ ਨਹੀਂ ਹੈ। ਇਸ ਕਰਕੇ ਉਹਦੀ ਤ੍ਰਿਸ਼ਨਾ ਨਹੀਂ ਬੁਝਦੀ ਹੈ। ਤ੍ਰਿਸ਼ਨਾ ਨਾ ਬੁਝਣ ਕਰਕੇ ਪਾਤਸ਼ਾਹ ਕਹਿੰਦੇ ਸੰਸਾਰ ਵਿੱਚ ਦੁਖੀ ਹੋਇਆ ਰਹਿੰਦਾ ਚੌਵੀ ਘੰਟੇ, ਮਾਇਆ ਦੀ ਦੌੜ ਦੇ ਪਿੱਛੇ ਲੱਗਿਆ ਰਹਿੰਦਾ ਹੈ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ। ਇਸ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਭਾਈ, ਵਿਖਿਆ ਭਾਵ ਮਾਇਆ, ਮਾਇਆ ਦੇ ਮੋਹ ਵਿੱਚ ਫਸੇ ਰਹਿ ਕਰਕੇ ਕਿਸੇ ਵੀ ਮਨੁੱਖ ਨੇ ਮਾਇਆ ਵੱਲੋਂ ਰੱਜ ਪ੍ਰਾਪਤ ਨਹੀਂ ਕੀਤਾ ਹੈ। ਮਾਇਆ ਜਿਹੜੀ ਹੈ ਪਾਤਸ਼ਾਹ ਕਹਿੰਦੇ ਜਿੰਨੀ ਇਨਸਾਨ ਕੋਲੇ ਆਉਂਦੀ ਹੈ ਇਹਦੀ ਉਨੀ ਭੁੱਖ ਵਧਾਉਂਦੀ ਜਾਂਦੀ ਹੈ। ਸਹਿਸ ਖੱਟੇ ਲੱਖ ਕਾ ਉਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ, ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖੱਪ ਖੱਪ ਮਰੈ।
ਪਾਤਸ਼ਾਹ ਕਹਿੰਦੇ ਜਿੰਨੀ ਮਾਇਆ ਆਉਂਦੀ ਹੈ ਓਨੀ ਇਹਦੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ। ਮਾਇਆ ਦੇ ਮੋਹ ਵਿੱਚ ਫਸੇ ਹੋਣ ਕਰਕੇ ਮਨੁੱਖ ਨੇ ਮਾਇਆ ਵੱਲੋਂ ਕਦੇ ਰੱਜ ਨਹੀਂ ਪਾਇਆ ਹੈ, ਇਹਨੂੰ ਕਦੇ ਰੱਜ ਪ੍ਰਾਪਤ ਹੀ ਨਹੀਂ ਹੋਇਆ ਹੈ। ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਕਾਈ। ਰਹਾਉ। ਪਾਤਸ਼ਾਹ ਕਹਿੰਦੇ ਇਹ ਲੋਭੀ ਤ੍ਰਿਸ਼ਨਾਲੂ ਇਨਸਾਨ ਦੀ ਇਹ ਦਸ਼ਾ ਹੁੰਦੀ ਹੈ, ਜਿਉ ਪਾਵਕ, ਪਾਵਕ ਕਹਿੰਦੇ ਨੇ ਅੱਗ, ਈਂਧਨ, ਈਂਧਨ ਕਹਿੰਦੇ ਨੇ ਬਾਲਣ ਨੂੰ। ਪਾਤਸ਼ਾਹ ਕਹਿੰਦੇ ਜਿਵੇਂ ਅੱਗ ਬਾਲਣ ਨਾਲ ਕਦੇ ਰੱਜਦੀ ਨਹੀਂ ਹੈ, ਜਿੰਨਾ ਵੀ ਅੱਗ ਦੇ ਵਿੱਚ ਬਾਲਣ ਸੁੱਟੀ ਜਾਵਾਂਗੇ ਸਾਰੇ ਨੂੰ ਸਾੜ ਸਾੜ ਕੇ ਸੁਆਹ ਕਰੀ ਜਾਂਦੀ ਹੈ, ਉਹਨੇ ਕਦੇ ਨਹੀਂ ਕਹਿਣਾ ਹੈ ਮੈਨੂੰ ਰੱਜ ਗਈ ਹਾਂ, ਹੋਰ ਬਾਲਣ ਦੀ ਲੋੜ ਨਹੀਂ ਹੈ। ਪਾਤਸ਼ਾਹ ਕਹਿੰਦੇ ਤ੍ਰਿਸ਼ਨਾਲੂ ਬੰਦੇ ਦੀ ਇਹ ਦਸ਼ਾ ਹੈ, ਜਿੰਨੀ ਮਰਜ਼ੀ ਉਹਦੇ ਕੋਲ ਮਾਇਆ ਆਈ ਜਾਵੇ, ਲੱਖਾਂ ਕਰੋੜਾਂ ਅਦਮ ਕਦਮ ਜਿੰਨੀ ਮਰਜ਼ੀ ਮਾਇਆ ਆ ਜਾਏ, ਉਹਨੇ ਰੱਜਣਾ ਨਹੀਂ ਹੈ, ਰੱਜ ਨੂੰ ਆਉਣਾ ਹੀ ਨਹੀਂ ਹੈ, ਕਿਉਂਕਿ ਬਿਨ ਹਰ ਕਹਾਂ ਅਕਾਈ। ਪਾਤਸ਼ਾਹ ਕਹਿੰਦੇ ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਨੂੰ ਕਦੇ ਰੱਜ ਨਹੀਂ ਹੋ ਸਕਦਾ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਤ੍ਰਿਸ਼ਨਾ ਨਾਮ ਬੁਝਾਈ। ਬਚਨ ਗੁਰੂ ਜੀ ਦੇ ਆਪਾਂ ਕਈ ਵਾਰ ਸਰਵਣ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ ਤ੍ਰਿਸ਼ਨਾ ਰਾਚ ਨਾ ਪਰ ਘਰ ਲਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਤ੍ਰਿਸ਼ਨਾ ਨਾਮ ਦੇ ਜਪਣ ਕਰਕੇ ਬੁਝਦੀ ਹੈ। ਮਨ ਦੀ ਸ਼ਾਂਤੀ ਨਾਮ ਦੇ ਵਿੱਚੋਂ ਪ੍ਰਾਪਤ ਹੋਵੇਗੀ, ਮਾਇਕ ਪਦਾਰਥਾਂ ਦੇ ਵਿੱਚੋਂ, ਮਾਇਆ ਦੇ ਵਿੱਚੋਂ, ਧਨ ਦੌਲਤ ਦੇ ਵਿੱਚੋਂ ਸ਼ਾਂਤੀ ਪ੍ਰਾਪਤ ਨਹੀਂ ਹੋ ਸਕਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹਦਾ ਤੇ ਅੱਗ ਵਾਲਾ ਤ੍ਰਿਸ਼ਨਾਲੂ ਪੁਰਸ਼ ਦਾ ਤੇ ਅੱਗ ਵਾਲਾ ਸੁਭਾਅ ਹੋ ਜਾਂਦਾ ਹੈ। ਜਿੰਨੀ ਮਰਜ਼ੀ ਅੱਗ ਦੇ ਵਿੱਚ ਲੱਕੜ ਸੁੱਟੀ ਜਾਈਏ, ਰੱਜ ਅੱਗ ਰੱਜਦੀ ਕਦੇ ਨਹੀਂ। ਉਵੇਂ ਇਹ ਤ੍ਰਿਸ਼ਨਾਲੂ ਬੰਦਾ ਹੁੰਦਾ, ਜਿੰਨੀ ਮਰਜ਼ੀ ਇਹਦੇ ਕੋਲ ਮਾਇਆ ਆਈ ਜਾਏ ਆਈ ਜਾਏ, ਇਹ ਮਾਇਆ ਦੇ ਨਾਲ ਰੱਜਦਾ ਨਹੀਂ ਹੈ। ਰੱਜੇਗਾ ਕਦੋਂ? ਤ੍ਰਿਸ਼ਨਾ। ਪਾਤਸ਼ਾਹ ਕਹਿੰਦੇ ਨੇ ਬਿਨ ਹਰ ਕਹਾਂ ਅਕਾਈ, ਕਿਉਂਕਿ ਇਹਦੇ ਪੱਲੇ ਨਾਮ ਨਹੀਂ ਹੈ, ਹਿਰਦੇ ਦੇ ਵਿੱਚ ਨਾਮ ਨਹੀਂ ਹੈ। ਤੇ ਜਿਸ ਦਿਨ ਨਾਮ ਆ ਗਿਆ ਹਿਰਦੇ ਦੇ ਵਿੱਚ, ਮਨ ਨਾਮ ਨਾਲ ਜੁੜ ਗਿਆ, ਫਿਰ ਪਾਤਸ਼ਾਹ ਕਹਿੰਦੇ ਇਹ ਮਨੁੱਖ ਨੂੰ ਰੱਜ ਆ ਜਾਣਾ ਹੈ, ਓਨਾ ਚਿਰ ਨਹੀਂ ਰੱਜੇਗਾ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੈ ਨ ਭੁਖਾ।
ਹੇ ਭਾਈ, ਜਿਹੜਾ ਮਨੁੱਖ ਹਰ ਰੋਜ਼ ਸਵਾਦਲੇ ਖਾਣੇ ਖਾਂਦਾ ਰਹਿੰਦਾ ਹੈ ਤੇ ਉਸਦੀ ਸਵਾਦਲੀ ਖਾਣਿਆਂ ਦੀ ਭੁੱਖ ਕਦੇ ਨਹੀਂ ਮੁੱਕਦੀ ਹੈ। ਇਹਨੂੰ ਹੋਰ ਵੱਧ ਜੀਭ ਜਿਹੜੀ ਹੈ ਸਾਡੀ ਰਸਨਾ, ਇਹ ਹੋਰ ਸਵਾਦਲੇ ਖਾਣੇ ਭਾਲਦੀ ਹੈ, ਰੋਜ਼ ਭਾਲਦੀ ਹੈ, ਕਦੇ ਨਹੀਂ ਇਹ ਰੱਜਦੀ ਹੈ। ਉਦਮ ਕਰੈ ਸੁਆਨ ਕੀ ਗਾਈ, ਚਾਰੇ ਕੁੰਟਾਂ ਘੋਖਾ। ਪਾਤਸ਼ਾਹ ਕਹਿੰਦੇ ਨੇ ਸਵਾਦਲੇ ਪਦਾਰਥਾਂ ਦੀ ਖਾਤਰ ਉਹ ਮਨੁੱਖ ਕੁੱਤੇ ਦੇ ਵਾਂਗ ਦੌੜਦਾ ਰਹਿੰਦਾ ਹੈ, ਬੜੀ ਦੌੜ ਭੱਜ ਕਰਦਾ ਰਹਿੰਦਾ ਹੈ, ਚਾਰੇ ਪਾਸੇ ਭਾਲਦਾ ਫਿਰਦਾ ਹੈ। ਪਾਤਸ਼ਾਹ ਕਹਿੰਦੇ ਜਿਵੇਂ ਕੁੱਤਾ ਬੁਰਕੀ ਬੁਰਕੀ ਨੂੰ ਦਰ ਦਰ ਤੇ ਭੱਜਿਆ ਫਿਰਦਾ ਹੈ, ਕਦੇ ਇੱਧਰ ਦੌੜਦਾ ਹੈ, ਕਦੇ ਉੱਧਰ ਜਾਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜਿਹੜੀ ਜੀਭ ਨੂੰ ਭਾਈ ਇਹ ਮਾਇਕ ਪਦਾਰਥਾਂ ਦੇ ਸਵਾਦਲੇ ਖਾਣਿਆਂ ਦਾ ਸਵਾਦ ਲੱਗ ਜਾਏ, ਉਹ ਏਦਾਂ ਫਿਰ ਕੁੱਤੇ ਦੀ ਤਰ੍ਹਾਂ ਦੌੜਦਾ ਫਿਰਦਾ ਹੈ, ਦੌੜ ਭੱਜ ਕਰਦਾ ਰਹਿੰਦਾ ਹੈ, ਉਹ ਚਾਰੇ ਪਾਸੇ ਭਾਲਦਾ ਫਿਰਦਾ ਹੈ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨਾ ਚੁਕੈ। ਪਾਤਸ਼ਾਹ ਕਹਿੰਦੇ ਨੇ ਹੇ ਭਾਈ, ਕਾਮ ਵਸ ਹੋਈ ਵਿਸ਼ਈ ਮਨੁੱਖ ਦੀਆਂ ਭਾਵੇਂ ਕਿਤਨੀਆਂ ਹੀ ਇਸਤਰੀਆਂ ਕਿਉਂ ਨਾ ਹੋਣ, ਫਿਰ ਵੀ ਉਹ ਪਰਾਈ ਘਰ ਵੱਲ ਉਸ ਦੀ ਮੰਦੀ ਨਿਗਾਹ ਫਿਰ ਵੀ ਨਹੀਂ ਹਟਦੀ ਹੈ। ਕਾਮ ਦੇ ਵਿੱਚ ਗ੍ਰਸਤ ਹੋਇਆ ਮਨੁੱਖ, ਪਾਤਸ਼ਾਹ ਕਹਿੰਦੇ ਭਾਈ ਉਹ ਵੀ ਪਰਾਏ ਤਨ ਵੱਲ ਜ਼ਰੂਰ ਵੇਖਦਾ ਹੈ, ਉਹਦੀ ਨਿਗਾਹ ਨਹੀਂ ਹਟਦੀ ਹੈ, ਉਹ ਫਿਰ ਵੀ ਵੇਖੇਗਾ ਹੀ ਵੇਖੇਗਾ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੁਕੈ। ਉਹ ਹਰ ਰੋਜ਼ ਵਿਸ਼ੇ ਪਾਪ ਕਰਦਾ ਹੈ ਤੇ ਪਛਤਾਉਂਦਾ ਵੀ ਹੈ। ਸਤਿਗੁਰੂ ਜੀ ਕਹਿੰਦੇ ਸੋ ਭਾਈ ਇਸ ਕਾਮ ਵਾਸਨਾ ਵਿੱਚ ਅਤੇ ਪਛਤਾਵੇ ਦੇ ਵਿੱਚ ਉਸਦਾ ਆਤਮਿਕ ਜੀਵਨ ਜਿਹੜਾ ਸੁੱਕਦਾ ਜਾਂਦਾ ਹੈ। ਜਿਹੜਾ ਅੰਦਰ ਆਤਮਿਕ ਜੀਵਨ ਹੈ, ਜਿਤਨਾ ਕੋ ਵੀ ਉਹ ਭਜਨ ਸਿਮਰਨ ਇਨਸਾਨ ਕਰਦਾ ਹੈ, ਪਾਤਸ਼ਾਹ ਕਹਿੰਦੇ ਜਿੰਨਾ ਕੁ ਵੀ ਸੇਵਾ ਕਰਦਾ ਹੈ, ਉਹ ਇਹ ਵਿਕਾਰਾਂ ਦੇ ਵਿੱਚ ਫਸੇ ਹੋਣ ਕਰਕੇ ਵਿਕਾਰ ਸਾਰਾ ਲੁੱਟ ਲੈਂਦੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਪਾਤਸ਼ਾਹ ਕਹਿੰਦੇ ਜਿਹੜੇ ਪੰਜ ਵਸੇ ਹੋਏ ਨੇ ਅੰਦਰ, ਕਾਮ ਕ੍ਰੋਧ ਲੋਭ ਤੇ ਹੰਕਾਰ, ਉਹ ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁੱਝੈ।
ਪਾਤਸ਼ਾਹ ਕਹਿੰਦੇ ਉਹ ਅੰਮ੍ਰਿਤ ਨੂੰ ਲੁੱਟੀ ਜਾ ਰਹੇ ਨੇ, ਖਤਮ ਕਰਦੇ ਜਾ ਰਹੇ ਨੇ। ਜਿੰਨਾ ਕੁ ਵੀ ਕੋਈ ਕਰਮ ਧਰਮ ਅਸੀਂ ਕਰਦੇ ਹਾਂ, ਥੋੜ੍ਹੀ ਬਹੁਤ ਸੇਵਾ ਕਰਦੇ ਹਾਂ ਜਾਂ ਥੋੜ੍ਹਾ ਬਹੁਤ ਗੁਰੂ ਚਰਨਾਂ 'ਚ ਹਾਜ਼ਰੀ ਭਰ ਲਈਦੀ ਹੈ, ਤੇ ਕਾਮੀ ਪੁਰਸ਼ ਪਾਤਸ਼ਾਹ ਕਹਿੰਦੇ ਉਹ ਭਾਈ ਸਾਰਾ ਕੁਝ ਗਵਾ ਲੈਂਦਾ ਹੈ, ਉਹਦੇ ਕੁਝ ਵੀ ਪੱਲੇ ਨਹੀਂ ਪੈਂਦਾ ਹੈ, ਕਿਉਂਕਿ ਇਹ ਵਾਸਨਾ ਦਾ ਭੁੱਖਾ ਹੋਇਆ ਬੰਦਾ ਆਪਣਾ ਆਤਮਿਕ ਜੀਵਨ ਮੁਕਾ ਲੈਂਦਾ ਹੈ, ਅੰਦਰੋਂ ਸੁੱਕਦਾ ਜਾਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਇਸ ਕਰਕੇ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਹੇ ਭਾਈ, ਪਰਮਾਤਮਾ ਦਾ ਨਾਮ ਹੀ ਇੱਕ ਐਸਾ ਬੇਅੰਤ ਕੀਮਤੀ ਖਜ਼ਾਨਾ ਹੈ ਜਿਹੜਾ ਆਤਮਿਕ ਜੀਵਨ ਦਿੰਦਾ ਹੈ, ਜਿਹੜਾ ਕਦੇ ਨਾ ਮੁੱਕਣ ਵਾਲਾ ਹੈ। ਦੁਨੀਆ ਦੇ ਖਜ਼ਾਨੇ ਮੁੱਕ ਜਾਂਦੇ ਨੇ, ਦੁਨੀਆ ਦੇ ਖਜ਼ਾਨੇ ਸਦਾ ਭਰੇ ਨਹੀਂ ਰਹਿਣੇ ਹਨ। ਇੱਕ ਆਤਮਿਕ ਆਨੰਦ ਦਾ ਖਜ਼ਾਨਾ ਹੈ, ਨਾਮ ਦਾ ਖਜ਼ਾਨਾ ਹੈ, ਜਿਹਨੂੰ ਇਹ ਪ੍ਰਾਪਤ ਹੋ ਗਿਆ, ਪਾਤਸ਼ਾਹ ਕਹਿੰਦੇ ਫਿਰ ਇਹ ਮੁੱਕੇਗਾ ਨਹੀਂ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਇਹ ਇਹ ਖਜ਼ਾਨੇ ਨੂੰ, ਨਾਮ ਦੇ ਖਜ਼ਾਨੇ ਨੂੰ ਜਿੰਨਾ ਕੋਈ ਵੰਡਦਾ ਹੈ, ਜਿੰਨਾ ਕੋਈ ਉਪਦੇਸ਼ ਕਰਦਾ ਹੈ, ਜਿੰਨਾ ਕੋਈ ਗਿਆਨ ਵੰਡਦਾ ਹੈ, ਪਾਤਸ਼ਾਹ ਕਹਿੰਦੇ ਇਹ ਓਨਾ ਦੂਣ ਸਵਾਇਆ ਹੁੰਦਾ ਜਾਂਦਾ, ਦਿਨੋਂ ਦਿਨ ਵੱਧਦਾ ਜਾਂਦਾ, ਘਟਦਾ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਪ੍ਰਮਾਤਮਾ ਦਾ ਨਾਮ ਹੀ ਇੱਕ ਬੇਅੰਤ ਕੀਮਤੀ ਖਜ਼ਾਨਾ ਹੈ ਭਾਈ, ਜਿਹੜਾ ਆਤਮਿਕ ਜੀਵਨ ਦਿੰਦਾ ਹੈ ਅਤੇ ਨਾ ਮੁੱਕਣ ਵਾਲਾ ਹੈ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਵਚਨ ਕਰਦੇ ਹਨ ਕਿ ਹੇ ਭਾਈ, ਇਹ ਪਰਮਾਤਮਾ ਦੇ ਨਾਮ ਦਾ ਜਿਹੜਾ ਕੀਮਤੀ ਖਜ਼ਾਨਾ ਹੈ, ਨਾਮ ਖਜ਼ਾਨੇ ਦੀ ਬਰਕਤ ਦੇ ਨਾਲ ਸੰਤ ਜਨਾਂ ਦੇ ਹਿਰਦੇ ਦੇ ਘਰ ਵਿੱਚ, ਜਿਹੜਾ ਹਿਰਦੇ ਰੂਪੀ ਘਰ ਹੈ, ਇਹ ਹਿਰਦੇ ਰੂਪੀ ਘਰ ਦੇ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ। ਇਹਨਾਂ ਦਾ ਮਨ ਫਿਰ ਅਡੋਲ ਹੋ ਜਾਂਦਾ ਹੈ, ਡੋਲਦਾ ਨਹੀਂ ਹੈ ਵਿਸ਼ਿਆਂ ਨੂੰ, ਵਿਸ਼ਿਆਂ ਵਿਕਾਰਾਂ ਦੇ ਵਿੱਚ। ਪਰਾਇਆ ਤਨ ਵੇਖ ਕੇ, ਧਨ ਵੇਖ ਕੇ, ਸਵਾਦਲੇ ਖਾਣੇ ਵੇਖ ਕੇ ਇਹ ਮਨ ਡੋਲਦਾ ਨਹੀਂ ਹੈ, ਅਡੋਲ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹਦਾ ਭਾਈ ਅੰਤਰ ਆਤਮਿਕ ਅਡੋਲ ਹੋ ਗਿਆ, ਜਿਹਦੇ ਅੰਦਰ ਆਤਮਿਕ ਆਨੰਦ ਪੈਦਾ ਹੋ ਗਿਆ, ਉਹ ਸੁੱਖ ਆਨੰਦ ਫਿਰ ਉਹਦੇ ਅੰਦਰ ਸਦਾ ਲਈ ਬਣਿਆ ਰਹਿੰਦਾ ਹੈ। ਪਰ ਹੇ ਨਾਨਕ, ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਜਾਣ ਪਛਾਣ ਪ੍ਰਾਪਤ ਹੁੰਦੀ ਹੈ। ਇਹ ਕਿਰਪਾ ਗੁਰੂ ਕਰਦਾ ਹੈ, ਇਹ ਬਖਸ਼ਿਸ਼ ਗੁਰੂ ਕਰਦਾ ਹੈ। ਗੁਰੂ ਦੇ ਦੁਆਰਾ ਹੀ ਪਾਤਸ਼ਾਹ ਕਹਿੰਦੇ ਭਾਈ ਇਹ ਖਜ਼ਾਨੇ ਦੀ ਪਛਾਣ ਹੋਣੀ ਹੈ। ਜਿਹੜਾ ਖਜ਼ਾਨਾ ਸਾਡੇ ਅੰਦਰ ਹੀ ਲੁਕਿਆ ਹੋਇਆ ਹੈ, ਨਾਮ ਰੂਪੀ ਖਜ਼ਾਨਾ ਜਿਹੜਾ ਸਾਡੇ ਅੰਦਰ ਹੈ, ਆਤਮਿਕ ਆਨੰਦ ਜਿਹੜਾ ਸਾਡੇ ਅੰਦਰ ਹੈ, ਇਹਦੀ ਪਹਿਚਾਣ ਗੁਰੂ ਤੋਂ ਹੋਣੀ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਕਿਹਾ ਭਾਈ ਜਿਹਦੇ ਅੰਦਰ ਆਤਮਿਕ ਆਨੰਦ ਦੇ ਖਜ਼ਾਨੇ ਭਰ ਜਾਂਦੇ ਨੇ, ਫਿਰ ਉਹ ਅਡੋਲ ਹੋ ਜਾਂਦੇ ਨੇ। ਇਹ ਮਾਇਆ ਨੂੰ ਵੇਖ ਕੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਫਸ ਕੇ ਡੋਲਦੇ ਨਹੀਂ ਹਨ। ਤੇ ਇਹ ਖਜ਼ਾਨੇ ਭਾਈ ਗੁਰੂ ਕੋਲੋਂ ਮਿਲਦੇ ਨੇ, ਗੁਰੂ ਪਾਤਸ਼ਾਹ ਜੀ ਦੇ ਕੋਲੋਂ ਪ੍ਰਾਪਤ ਹੁੰਦੇ ਨੇ। ਇਸ ਕਰਕੇ ਪਾਤਸ਼ਾਹ ਜੀ ਸਾਨੂੰ ਵਾਰ-ਵਾਰ ਸਮਝਾਉਂਦੇ ਨੇ, ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣ ਕੇ ਗੁਰੂ ਸਾਹਿਬ ਜੀ ਤੋਂ ਨਾਮ ਦੀ ਦਾਤ ਲਈਏ। ਨਾਮ ਲੈ ਕੇ ਸਤਿਗੁਰਾਂ ਦਾ, ਸਤਿਗੁਰਾਂ ਦੇ ਦਰਸਾਏ ਮਾਰਗ ਤੇ ਚੱਲ ਕੇ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਦ੍ਰਿੜ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਨਹੀਂ, ਇਸ ਮਨੁੱਖਾ ਜਨਮ ਦਾ ਸਫਲ ਹੋਣ ਦਾ ਕੋਈ ਹੋਰ ਕਾਰਨ ਹੈ ਹੀ ਨਹੀਂ। ਦੁਨੀਆ ਦੇ ਵਿੱਚ ਪਾਤਸ਼ਾਹ ਕਹਿੰਦੇ ਜਿੰਨੇ ਵੀ ਸੁੱਖ ਭੋਗੇਗਾ, ਸਾਰੇ ਅੱਗੇ ਜਾ ਕੇ ਤੇਰੇ ਦੁੱਖਾਂ ਦਾ ਕਾਰਨ ਬਣਨਗੇ। ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਨੇ ਜਿਹੜੇ ਉਹ ਦਾਰੂ ਦਾ ਕੰਮ, ਦਵਾਈ ਦਾ ਕੰਮ ਕਰਦੇ ਨੇ, ਕਿਉਂਕਿ ਦੁੱਖਾਂ ਵੇਲੇ ਨਿਰੰਕਾਰ ਚੇਤੇ ਆਉਂਦਾ ਹੈ, ਗੁਰੂ ਚੇਤੇ ਆਉਂਦਾ ਹੈ, ਵਾਹਿਗੁਰੂ ਚੇਤੇ ਆਉਂਦਾ ਹੈ। ਸੁੱਖ ਰੋਗ ਭਇਆ, ਜਿੰਨੇ ਸਤਿਗੁਰ ਪਾਤਸ਼ਾਹ ਕਹਿੰਦੇ ਸੰਸਾਰ ਵਿੱਚ ਸੁੱਖ ਭੋਗੇਗਾ, ਇਹ ਸੁੱਖਾਂ ਕਰਕੇ ਨਿਰੰਕਾਰ ਜੇ ਤੇਥੋਂ ਵਿਸਰ ਗਿਆ, ਫਿਰ ਇਹ ਤੇਰੇ ਦੁੱਖਾਂ ਦਾ ਕਾਰਨ ਬਣਨਗੇ। ਅੱਗੇ ਜਾ ਕੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਤੈਨੂੰ ਸਜ਼ਾਵਾਂ ਮਿਲਣੀ ਮਿਲਣੀਆਂ ਨੇ, ਜੇ ਹੁਣ ਵੀ ਤੂੰ ਮਨੁੱਖਾ ਜਨਮ ਨੂੰ ਨਾ ਸਾਂਭਿਆ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰ ਚਰਨਾਂ ਨਾਲ ਜੁੜ ਕਰਕੇ ਸਤਿਗੁਰਾਂ ਤੋਂ ਨਾਮ ਦੀ ਦਾਤ ਲਈਏ, ਨਾਮ ਜਪੀਏ, ਸਿਮਰਨ ਕਰੀਏ, ਸੇਵਾ ਕਰੀਏ, ਤਾਂ ਜੋ ਸਾਡਾ ਜਿਹੜਾ ਇਹ ਮਨੁੱਖਾ ਜਨਮ ਸਾਨੂੰ ਹੁਣ ਪ੍ਰਾਪਤ ਹੋਇਆ ਹੈ, ਚੁਰਾਸੀ ਲੱਖ ਜੂਨ ਭੁਗਤਣ ਤੋਂ ਬਾਅਦ ਪ੍ਰਾਪਤ ਹੋਇਆ, ਇਹ ਸਫਲਾ ਹੋ ਸਕੇ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।